ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਅੱਜ ਆਪਾਂ ਗੱਲ ਕਰਾਂਗੇ ਚੌਥੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਸੋਢੀ ਸੁਲਤਾਨ ਪਾਤਸ਼ਾਹ, ਜਿਹੜੇ ਗੁਰੂ ਨਾਨਕ ਸਾਹਿਬ ਜੀ ਦੀ ਚੌਥੀ ਗੱਦੀ ਦੇ ਵਾਰਸ ਹੋਏ ਨੇ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਇੱਕ ਦਿਨ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਅੰਤਰ ਧਿਆਨ ਬੈਠੇ ਹੋਏ ਸਨ ਤੇ ਜਦੋਂ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਅੰਤਰ ਧਿਆਨ ਸਿਮਰਨ ਤੋਂ ਉੱਠੇ ਤਾਂ ਆਪ ਜੀਆਂ ਨੇ ਬੀਬੀ ਭਾਨੀ ਜੀ ਨੂੰ ਸੱਦ ਕਰਕੇ ਕਿਹਾ, ਪੁੱਤਰੀ, ਸ਼੍ਰੀ ਰਾਮਦਾਸ ਜੀ ਦੀ ਜਿਹੜੀ ਆਯੂ ਹੈ, ਉਮਰ ਹੈ, ਪੂਰੀ ਹੋ ਚੁੱਕੀ ਹੈ ਤੇ ਅਸੀਂ ਤੁਹਾਡੀ ਦੋਵਾਂ ਦੀ ਸੇਵਾ ਤੇ ਬੜੇ ਪ੍ਰਸੰਨ ਹਾਂ। ਇਸ ਵਾਸਤੇ ਅਸੀਂ ਆਪਣੀ ਜਿਹੜੀ ਬਾਕੀ ਰਹਿੰਦੀ ਹੋਈ ਉਮਰ ਹੈ, ਸ਼੍ਰੀ ਰਾਮਦਾਸ ਜੀ ਨੂੰ ਦੇ ਕਰਕੇ ਆਪ ਬੈਕੁੰਠ ਧਾਮ ਦੇ ਵਿੱਚ ਚਲੇ ਜਾਂਦੇ ਹਾਂ। ਉਪਰੰਤ ਸ਼੍ਰੀ ਰਾਮਦਾਸ ਜੀ ਨੂੰ ਸਤਿਗੁਰਾਂ ਨੇ ਕਿਹਾ, ਪੁਰਖਾ, ਤੇਰੀ ਨਿਸ਼ਕਾਮ ਪ੍ਰੇਮਾ ਭਗਤੀ ਤੇ ਮੈਨੂੰ ਬਹੁਤ ਮਾਣ ਹੈ, ਮੈਂ ਬਹੁਤ ਖੁਸ਼ ਹਾਂ। ਇਸ ਤੇਰੀ ਪ੍ਰੇਮਾ ਭਗਤੀ ਨੇ ਮੈਨੂੰ ਵਸ ਦੇ ਵਿੱਚ ਕਰ ਲਿਆ ਹੈ। ਹੁਣ ਤੇਰੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਹੈ। ਸੋ ਬਾਕੀ ਜਿਹੜੀ ਰਹਿੰਦੀ ਹੋਈ ਮੇਰੀ ਉਮਰ ਹੈ, ਆਯੂ ਹੈ ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ, ਹੁਣ ਤੁਸੀਂ ਆਸਣ ਦੇ ਉੱਤੇ ਬੈਠ ਕਰਕੇ ਗੁਰੂ ਘਰ ਦੀ ਮਰਿਆਦਾ ਨੂੰ ਚਲਾਉਣਾ ਹੈ। ਇਹ ਬਚਨ ਕਰਕੇ ਗੁਰੂ ਸਾਹਿਬ ਜੀ ਨੇ ਪੰਜ ਪੈਸੇ ਤੇ ਨਾਰੀਅਲ ਸ੍ਰੀ ਰਾਮਦਾਸ ਜੀ ਦੇ ਅੱਗੇ ਰੱਖ ਕਰਕੇ ਗੁਰੂ ਨਾਨਕ ਜੀ ਦੀ ਦੀ ਜਿਹੜੀ ਗੱਦੀ ਹੈ, ਉਸ ਨੂੰ ਤਿੰਨ ਪਰਕਰਮਾ ਕਰਕੇ ਮੱਥਾ ਟੇਕ ਦਿੱਤਾ ਤੇ ਉਪਰੰਤ ਆਪਣੇ ਸਾਰੇ ਪਰਿਵਾਰ ਨੂੰ ਬੁਲਾਇਆ ਤੇ ਆਪਣੇ ਦੋਹਾਂ ਸੁਪੁੱਤਰਾਂ ਬਾਬਾ ਮੋਹਨ ਤੇ ਬਾਬਾ ਮੋਹਰੀ ਜੀ ਨੂੰ ਕਹਿ ਕਰਕੇ ਉਹਨਾਂ ਕਿਹਾ ਕਿ ਸਾਰੀ ਸੰਗਤ ਦੇ ਸਾਹਮਣੇ ਆਖਿਆ, ਅੱਜ ਤੋਂ ਜਿਹੜੇ ਗੁਰੂ ਨਾਨਕ ਜੀ ਦੀ ਗੱਦੀ ਦੇ ਵਾਰਸ ਨੇ, ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਸੋ ਇਹਨਾਂ ਨੂੰ ਤੁਸੀਂ ਮੱਥਾ ਟੇਕੋ। ਤੇ ਗੁਰੂ ਸਾਹਿਬ ਜੀ ਦੀ ਆਗਿਆ ਮੰਨ ਕੇ ਬਾਬਾ ਮੋਹਰੀ ਜੀ ਨੇ ਸਭ ਤੋਂ ਪਹਿਲਾਂ ਮੱਥਾ ਟੇਕਿਆ। ਪਰ ਜਿਹੜੇ ਬਾਬਾ ਮੋਹਨ ਜੀ ਸਨ, ਉਹ ਮਸਤਾਨੇ ਸੁਭਾਅ ਦੇ ਸਨ ਤੇ ਉਹਨਾਂ ਅੱਗੋਂ ਗੁੱਸੇ ਦੇ ਵਿੱਚ ਆਖਿਆ ਕਿ ਜਿਹੜਾ ਗੁਰਗੱਦੀ ਦਾ ਹੱਕ ਸਾਡਾ ਹੈ, ਇਹ ਆਖ ਕਰਕੇ ਉਹਨਾਂ ਮੱਥਾ ਨਾ ਟੇਕਿਆ। ਉਪਰੰਤ ਸਾਰੀ ਸੰਗਤ ਨੇ ਹੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਗੱਲ ਮੰਨ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਵਾਰੀ-ਵਾਰੀ ਉੱਠ ਕਰਕੇ ਸੀਸ ਝੁਕਾਇਆ ਤੇ ਭੇਟਾ ਸਹਿਤ ਉਹਨਾਂ ਨੇ ਮੱਥਾ ਟੇਕਿਆ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਇਹ ਜਿਹੜੀ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇ, ਆਪ ਜੀ ਨੇ ਅੱਗੇ ਵੀ ਸ਼ੇਅਰ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।